நீ <favors of racial justice> <Heck no wonder> रिश्ते नते तोड़ लए सी अपनेयाने मुख मोड़ लए नाते तोड़ लए सी कुआं सा मेरा हाथ फड़ ਹੱਥ ਫੜਿਆ ਫਿਰ ਥੋੜੀ ਕੋਈ ਨਾ ਰੇ ਫੋਲ ਵੇ ਉੱਤੇ ਮੇਰਾ ਨਾਮ ਤੇ ਨਹੀਂ ਲਿਖਿਆ ਕਦੀ ਦਿਲ ਦੇ ਵਰਕੇ ਫੋਲ ਵੇ ਉੱਤੇ ਮੇਰਾ ਨਾਮ ਤੇ ਨਹੀਂ ਲਿਖਿਆ ਈ ਬੈ ਸਜਣਾ ਮੇਰੇ ਕੋਲ ਵੇ ਕਾਨੂੰ ਦੂਰ ਦੂਰ ਰਹਿਣਾ ਸਿੱਖਿਆ ਕਦਿ ਦਿਦ ਦੇ ਵਰਕੇ ਫੋਲ ਬੇ ਉੱਤੇ ਮੇ ਰੋਣਾ ਤੇਨੀ ਲਿਖਿਆ ਨੋ ਨਿਓ ਦਿਸੋ ਕਦਿ ਦਿਦ ਦੇ ਵਰਕੇ ਫੋਲ ਬੇ ਉੱਤੇ ਮੇ ਰੋਣਾ ਤੇਨੀ ਲਿਖਿਆ ਮੁ ਛੱਡ ਕੇ ਜਾਂਦੀ ਵਾਰੀ ਪਿੱਠ ਵੀ ਮਾਂ ਕੇ ਪਿੱਛੇ ਤੱਕ ਆਣਾ ਖੜੇ ਰਹਿਣਾ ਕੇ ਆਸਾਂ ਅੱਖੀਆਂ ਨੂੰ ਅੜ ਕੇ ਅੱਖੋਲੇ ਹੋਇਆ ਸੀ ਜਾਂਦੀ ਹਿਵਲੇ ਮੋੜ ਤੋਂ ਜਿੰਦ ਜਾਨ ਸੋਣਿਆ ਤੂੰ ਲੈ ਗਿਆ ਸੀ ਕੱਢ ਕੇ 사ਜਨ 바ਵਾ ਜੀ ਆ ਜੀ ਇਹ ਕਿਵੇਂ ਤੇ ਕਦੋਂ ਸ਼ੌਂਕ ਪਿਆ ਗਏ ਮੈਨੂੰ ਤਕਰੀਬਨ 7-8 ਸਾਲ ਤੋਂ ਸ਼ੌਂਕ ਹੋ ਗਿਆ ਉਮਰ ਦੇ ਸ ਠੀਕ ਹੈ ਜੀ ਤੇ ਮੇਰੇ ਫਾਦਰ ਸਾਹਿਬ ਵੀ ਗਾਉਂਦੇ ਸੀਗੇ ਉਹ ਕੋ ਗ੍ਰੈਂਡਫਾਦਰ ਸਾਹਿਬ ਵੀ ਗਾਉਂਦੇ ਸੀ ਉਹ ਮੇਰੇ ਫਾਦਰ ਸਾਹਿਬ ਤੋਂ ਸ਼ੌਂਕ ਪਿਆ ਜੀ ਹਾਂ ਜੀ ਉਹ ਮਹਿੰਗਾ ਸ਼ੌਂਕ ਆ ਘਰ ਦੇ ਹਾਲਾਤ ਕੀ ਕਿੰਨੇ ਘਰ ਦੇ ਹਾਲਾਤ ਜੇ ਦੇਖ ਰਿਹਾ ਵੀ ਤੇ ਉਹ ਸਾਮਣਾ ਤੇ ਸ਼ੌਂਕ ਨਹੀਂ ਹੈਗਾ ਜੀ ਲੇਕਿਨ ਇਹ ਹੈ ਕਿ ਇੱਕ ਉਮੀਦ ਆਪਣੀ ਮਿਹਨਤ ਰ ਸਦਕੇ ਗੁਰੂਆਂ ਦੇ ਸਦਕੇ ਕਿ ਇੱਕ ਦਿਨ ਮੰਜ਼ਿਲ ਤੇ ਪਹੁੰਚਾਂਗੇ ਜਰੂਰ ਉਸਤਾਦ ਕਿਹਦੇ ਤਾਰ ਕੀ ਹੈ ਕਿੰਨਾ ਰਿਆਰ ਕਰ ਰਹੇ ਹਾਂਜੀ ਉਸਤਾਦ ਨੇ ਬੜਾ ਕੋਈ ਸਹੀ ਮੇਰੇ ਉਸਤਾਦ ਹੈ ਜੀ ਲਖੁੰਦਰ ਖੈਰਾ ਜੀ ਉਹਨਾਂ ਦੇ ਕਾਫੀ ਵੀ ਗਾਣੇ ਆ ਚੁੱਕੇ ਆ ਠੀਕ ਉਹਨਾਂ ਦੇ ਤੇ ਉਹਨਾਂ ਨੇ ਬੜੀ ਮਿਹਨਤ ਕੀਤੀ ਹੈ ਜੀ ਉਸਤਾਦਾਂ ਗਾਇਕ ਕੌਣ ਕੌਣ ਪਸੰਦ ਹੈ ਗਾਇਕ ਜੀ ਆਪਣਾ ਮਾਸਟਰ ਸਲੀਮ ਜੀ ਤੇ ਕਮਲ ਖਾਨ ਜੀ ਹੁਣ ਤੱਕ ਮਿਲੇਗਾ ਦੀ ਉਹਨਾਂ ਨੂੰ ਸਲੀਮ ਜੀ ਨੇ ਮਿਲਿਆ ਮੈਂ ਉਸਤਾਦ ਸਲੀਮ ਜੀ ਨੂੰ ਉਹਨਾਂ ਨੂੰ ਮਿਲਿਆ ਕਮਲ ਖਾਨ ਜੀ ਨੂੰ ਸੈਕਰੀਟਰੀ ਕੀ ਹੌਸਲਾ ਦਿੱਤਾ ਉਹਨਾਂ ਨੇ ਉਹਨਾਂ ਨੇ ਬੜਾ ਹੌਸਲਾ ਦਿੱਤਾ ਕਿ ਗਾਓ ਤੇ ਸ਼ਾਜੋ ਹਾਂ ਜੀ ਉਹਨਾਂ ਨੂੰ ਬੁਲਾਇਆ ਜਿਨ੍ਹਾਂ ਨੇ ਉਹਨਾਂ ਦਾ ਹੀ ਨਾਮ ਲੈਣਾ ਚਾਹਾਂਗਾ ਕਿਉਂਕਿ ਜੇ ਮੈਨੋਂ ਦਾ ਨਾਮ ਨਹੀਂ ਲੈਂਦਾ ਤੇ ਫਿਰ ਮੇਰੇ ਵਾਸਤੇ ਇਹ ਗੱਲ ਚੰਗੀ ਨਹੀਂ ਕਿਉਂਕਿ ਪਹਿਲੀ ਮੇਰੇ ਮੇਰਾ ਭਜਨ ਜਿਹੜਾ ਉਹਨਾਂ ਨੇ ਕਰਵਾਇਆ ਰਾਜੋਪੀ ਹਰੀਪੁਰੇ ਸਾਹਿਬ ਨੇ ਠੀਕ ਹੈ ਜੀ ਆਰਐਚ 뮤직 ਤੇ ਲੌਂਚ ਉਹਨਾਂ ਨੇ ਕੀਤਾ ਹੈ ਉਹਨਾਂ ਦੇ ਆਪਣੇ ਚੈਨਲ ਤੋਂ ਠੀਕ ਹੈ ਉੱਤੇ ਜਾ ਕੇ ਸਰਚ ਕਰੋ ਤੇ ਆਪਣਾ ਭਜਨ ਸੁਣੋ ਤੇ ਪਿਆਰ ਦਿਓ ਸ਼ੇਅਰ ਲਾਈਕ ਕਮੈਂਟ ਕਰੋ ਸਬਸਕ੍ਰਾਈਬ ਵੀ ਕਰੋ ਚੈਨਲ ਨੂੰ ਪਹਿਲੀ ਕਮਾਈ ਜਦੋਂ ਕੋਈ ਇਸ ਕੰਮ ਤੋਂ ਕੀਤੀ ਹੋਵੇ ਤਾਂ ਕਿੱਥੇ ਕਰਤੀ ਪਹਿਲੀ ਕਮਾਈ ਆਪਾਂ ਜੀ ਕੀਤੀ 2013 ਦੀ ਕੀਤੀ ਤੇ ਪਹਿਲੀ ਸਟੇ ਲਈ ਹੀ 2013-14 ਦੀ ਕਮਾਈ ਮੈਨੂੰ ਯਾਦ ਹੈ ਕਿ ਤਕਰੀਬਨ 3-300 ਰੁਪਏ ਮਿਲਿਆ ਸੀ ਹਾਂਜੀ ਹਾਂਜੀ ਖਰਚੇ ਕਿਤੇ ਕੀ ਹੋਇਆ ਉਹ ਖਰਚੇ ਮਮਣੋਂ ਪਹਿਜਦੇ ਸੀ ਉਹ ਕੀ ਸੁਪਨਾ ਕੀ ਹੈ ਜੀ ਸੁਪਨਾ ਹੈ ਕਿ ਮੈਂ ਗਾਇਕੀ 'ਚ ਅੱਗੇ ਜਾਵਾਂ ਤੇ ਆਪਣੇ ਮਾਪੋ-ਪੋਤਾ ਨਾਮ ਰੋਸ਼ਨ ਕਰਾਂ ਤੇ ਉਹਨਾਂ ਨੂੰ ਹਰ ਉਹ ਸੁੱਖ ਦੇ ਸਕਾਂ ਜਿਹੜਾ ਡਿਸਰਵ ਕਰਦੇ ਨੇ ਅਰਿਆਜ਼ ਕਿੰਨਾ ਚਿਰ ਚੱਲਦਾ ਤੁਹਾਡਾ ਜਨਾ ਅਰਿਆਜ਼ ਰੋਜ਼ਾਨਾ ਚੱਲਦਾ ਜੀ 2 ਘੰਟੇ ਸਵੇਰੇ 2 ਘੰਟੇ ਸ਼ਾਮ ਨੂੰ ਕਿਸ ਤਰੀਕੇ ਦਾ ਜ਼ਿਆਦਾ ਗਾਣੇ ਪਸੰਦ ਕਰਦੇ ਹੋ ਗਾਣੇ ਮੈਂ ਜੀ ਭਜਨ ਜ਼ਿਆਦਾ ਪਸੰਦ ਕਰਦਾ ਗਾਣੇ ਹਾਂਜੀ ਭਜਨ ਮਾਤਰਾ ਨਹੀਂ ਦੇ ਭਜਨਾਂ ਨੂੰ ਪੋਲੀਸ਼ ਕਰ ਦਿੱਦੋਗੇ ਤਸੂਫੀ ਮੈਟਰ ਦਾ ਵੈਸੇ ਪਰਿਵਾਰ ਦਾ ਗੁਜ਼ਾਰਾ ਚਲਾਉਣੇ ਕੀ ਕੋਈ ਗੱਲ ਹੈ ਪਰਿਵਾਰ ਦਾ ਗੁਜ਼ਾਰਾ ਚਲਾਉਣ ਵਾਸਤੇ ਜੀ ਟੈਲ ਪੱਤਰ ਦਾ ਕੰਮ ਕਰੋ ਕੀ ਲੱਗਦਾ ਕਿਉਂ ਹੱਲੇ ਉਹ ਮੁਕਾਮ ਨਹੀਂ ਹਸਲ ਹੋ ਪਾ ਰਿਹਾ ਚਲੋ ਇੱਕ ਹਰ ਚੀਜ਼ ਦੇ ਇੱਕ ਸਮਾਂ ਹੁੰਦਾ ਪਰ ਇਹ ਇੱਕ ਮੈਨੂੰ ਮੇਰੀ ਪੀ ਲੱਗੀ ਦੇਖੋ ਸਭ ਕੁਝ ਜਨਤਾ ਹੀ ਕਰਨ ਵਾਲੀ ਹੈ ਦੁਨੀਆ ਜੇ ਜਨਤਾ ਚਾਵੇ ਤੇ ਹਰ ਸ਼ੋਂ ਫਰਸ਼ਟੇ ਲੈ ਜੇ ਜਨਤਾ ਚਾਵੇ ਤੂੰ ਤਾਲ ਵੀ ਦੇ ਸਕਦੀ ਇਸ ਕਰਕੇ ਉਹਨਾਂ ਨੂੰ ਮੇਰੀ ਗੁਜਾਰਿਸ਼ ਹੈ ਕਿ ਜਨਤਾ ਨੂੰ ਵੱਤ ਵਤ ਸ਼ੇਅਰ ਕਰੋ ਲਾਈਕ ਕਰੋ ਕਮੈਂਟ ਕਰੋ ਤਾਂ ਪਿਆਰ ਦਿਓ